ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਜੀ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਮਿੱਤਰੋ ਆਪਣਾ ਯਾਰ ਪਾਉਣ ਲੱਗਾ ਚਾਰ ਰਵੀ। ਆਹ ਅਸੀਂ ਦੋ ਕਿੱਲੇ ਮੱਕੀ ਇਹਦੀ, ਤੇ ਇੱਧਰ ਹੈਗਾ ਆਹ ਚਾਰ ਵਾਲਾ ਟੋਆ, ਤੇ ਬਸ ਇਹਨੂੰ ਵੀ ਕਰਦੇ ਆਪਾਂ ਸੈੱਟ। ਆਹ ਪਈ ਆ ਤੂੜੀ, ਥੱਲੇ ਤੂੜੀ ਪਾਵਾਂਗੇ। ਤੇ ਚਲੋ ਮਿਲਦੇ ਆ ਅੱਗੇ ਫਿਰ ਤੁਹਾਨੂੰ ਜਦੋਂ ਆ ਗਿਆ ਸਾਰਾ ਕੁਛ। ਟਰੈਕਟਰ ਕਲਾਸ ਦੀ ਮਸ਼ੀਨ ਆ ਬਾਈ ਦੀ, ਆਪਦੀ ਮਸ਼ੀਨ ਆ, ਤੇ ਸੱਤ ਸੌ ਪਚਵੰਜਾ ਟਰੈਕਟਰ ਆ। ਤੁਹਾਨੂੰ ਅੱਜ ਉਹਦਾ ਵੀ ਜਲਵਾ ਦਿਖਾਵਾਂਗੇ। ਵਾਹਣ ਗਿੱਲਾ, ਇੰਗਲੈਂਡ ਵਾਲਾ ਗੱਭਰੂ ਆ ਗਿਆ। ਆ ਜਾ ਕਰਾਂ ਤੂੜੀ ਪਾ। ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਮਸ਼ਹੂਰ ਕਰਕੇ ਜਾਣਾ ਹੈਗਾ। ਲਓ ਵੀ ਇੱਧਰ ਆ ਗਈ ਮਸ਼ੀਨ, ਚੋਬਰ ਸਾਡਾ ਗੁਰਪ੍ਰੀਤ।
ਬਾਕੀ ਚੋਬਰ ਆਪਣਾ ਗਗਨਾ।
ਗਗਨਾ ਦਾ ਉਹ ਆਉਂਦਾ ਆ ਕੇ, ਗਗਨੇ ਦਾ ਤਾਂ ਯਾਰ ਅੱਡ ਪ੍ਰੈਸ਼ਰ ਆ।
ਹਾਂ, ਇੱਥੇ ਹੀ ਲਾ ਦੇ ਮੈਂ ਕਹਿਣਾ।
ਇੱਥੇ ਹੀ ਖੜ ਦੇ
ਕੁਰਸੀਆਂ ਨੂੰ
ਫਿਰ, ਇਹ ਟਰੈਕਟਰ ਕਿਵੇਂ ਕੱਢੇਗਾ ਇਹ ਚ?
ਨਾ ਉਹ ਬੈਣੀ।
ਉਹ ਆਏ ਨੂੰ ਮੋੜੂਗਾ, ਇਹਨੂੰ ਕਹਿੰਦਾ ਸੀ ਮਸ਼ੀਨ ਆ ਇਹਨੂੰ ਆ ਇੱਧਰ ਬੈਕ ਕੱਢਣੀ ਪਊ।
ਚੱਲ ਫਿਰ ਐਂ ਕਰ ਲਾ।
ਸਾਡੇ ਸਵਰਾਜ ਦੀ ਵਿੱਚ ਆ ਜਿਹੜੀ ਉਹਦੀ ਰਹਿ ਜੇ ਰਹਿ ਜੇ, ਇਹਦੀ ਵਿੱਚ ਆ ਜੇ।
ਲੈ ਆ ਗਿਆ ਤੂੰ ਵੀ। ਬਸ
ਗਿੱਲਾ ਥੋੜਾ ਹੀ ਆ।
ਗਿੱਲਾ ਬਸ, ਤੂੰ ਦੇਖੀ ਜਾਈਂ ਝੱਟ ਹੀ ਹੋਣਗੇ। ਇਧਰ ਖਾਲ ਚ ਨਾ ਵਾੜਨੀ।
ਬੈਕ ਦਿਖਾ ਦੀ ਮੁੰਡੇ ਦੀ ਓਏ, ਬੈਕ ਬੈਕ ਲੱਗਦੀ।
ਆ ਪੂਪਾ ਗੈਂਗ ਹੈਲੋ ਹਾਏ, ਫਾਇਦਾ ਕਿਉਂ ਹੈ? ਚੱਲ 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 ਚੱਲ,
ਮੈਂ ਕਿਹਾ ਬੈਕ ਦੇਖ ਲਾਉਂਦਾ ਓਏ।
ਬੈਕ ਬੈਕ ਹੀ ਦੇਖੀ ਜਾਂਦਾ ਤੇਰੀ। ਬਹੁਤ ਤਗੜਾ ਡਰਾਈਵਰਾਂ ਤੂੰ। ਓਏ ਸਿੱਧਾ ਕਰਨਾ, ਸਿੱਧਾ ਕਰ। ਆ ਔਖਾ ਹੂ। ਚੱਲ ਕੱਢੋ ਕਰਾਂ। ਹਾਂਜੀ ਬਾਈ ਜੀ। ਲਓ ਮਿੱਤਰੋ, ਆ ਦੇਖ ਲਓ, ਆਹ ਟਰੈਕਟਰ ਆ ਪਚੱਤਰ ਐਚ ਪੀ ਸੱਤ ਸੌ ਪਚਵੰਜਾ C R D I engine ਆ।
ਇਹਨੂੰ ਤਾਂ ਬਈ ਆਹ ਮਸ਼ੀਨ ਜੀ ਪਾਈ ਦਾ ਪਤਾ ਹੀ ਨਹੀਂ ਲੱਗਦਾ, ਜਮਾਂ ਸੌਖਾ ਹੀ ਤੁਰਿਆ ਫਿਰਦਾ ਇਹ, ਕਿਉਂਕਿ ਐਚ ਪੀ ਬਹੁਤ ਜ਼ਿਆਦਾ ਵੱਡੀ ਆ। ਪਿਛਲੇ ਸਾਲ ਇਹ ਚੱਲਦੀ ਸੀ ਛੱਤੀ ਤੀਹ ਤੇ, ਉਹ ਸੀਗਾ ਪੰਜਾਹ ਐਚ ਪੀ, ਉਹਨੂੰ ਤਾਂ ਫਿਰ ਤੰਗ ਕਰਦੀ ਸੀਗੀ, ਪਰ ਇਹਨੂੰ ਤਾਂ ਜਮੀ ਨਹੀਂ ਪਤਾ ਲੱਗਦਾ ਵੀ ਹੈਗਾ ਮਗਰ ਕੁਛ ਕਿ ਨਾ, ਜਿਹੜਾ ਮਰਜ਼ੀ ਗੇਅਰ ਲਾ ਦੇ ਇਹਦਾ। ਉਹ ਵੈਸੇ ਬਈ ਇਹ ਚੱਲਦਾ ਹੈਗਾ ਦੂਜੇ ਮੀਡੀਅਮ ਗੇਅਰ 'ਚ, ਕਿਉਂ ਜੇ ਜ਼ਿਆਦਾ ਭਜਾਉਣੇ ਫਿਰ ਦੂਜਾ ਟਰੈਕਟਰ ਨਹੀਂ ਰਲਦਾ। ਤੇ ਇੱਧਰ ਸਾਡਾ ਪੂਪਾ, ਪੂਪੇ ਜਾ ਯਾਰ, ਸੰਗਦਾ ਹੈਗਾ ਹਜੇ।
ਬਾੜ ਵੀ ਖੜਾ ਉਧਰ।
ਉਹ ਬਾਹਰ ਤਾਂ ਬਿਜੀ ਆ ਓਏ,
ਕਰਨੇ ਵਾਲਾ ਬੰਦਾ ਸਟੂਲਾ ਹੈਗਾ।
ਬਾਹਰ ਸਟੂਲਾ। ਚੱਲ ਕੋਈ ਨਹੀਂ। ਓਏ ਪੂਪੇ, ਤੇਰਾ ਤਾਂ ਮੈਂ ਥੰਬਨੇਲ ਜਿਹਾ ਬਣਾ ਕੇ ਲਾ ਦੂੰ ਵੀ ਸਟੂਲਾ।
ਉਹਦੇ ਉਹਦੇ ਕੋਲੇ ਆ।
ਆ ਤਾਂ ਪਹਿਲਾਂ ਸਿੱਧੀ ਕਰ ਲਓ।
ਬਾਅਦ ਚ ਕਰ ਲਾਂਗੇ, ਤੂੰ ਬਾਅਦ ਚ ਕਰ।
ਪੁੱਛ ਲਾ ਉਹਨੂੰ ਆ ਗਿਆ ਕਿ ਇੱਥੇ ਹੀ ਆ ਜਾਊ।
ਇੱਧਰ ਨੂੰ ਕਿੱਥੋਂ ਦੀ ਮਾੜੀ ਇੱਥੇ ਨਾ, ਇੱਥੋਂ
ਇਹਦੇ ਨਾਲ ਨਹੀਂ ਖਿੱਚੀ
ਇਹਦੇ ਉਹ ਪਾਈਆਂ ਹੋਈਆਂ ਕਿੱਲਿਆਂ, ਥੋੜਾ ਉਰੇ ਨੂੰ ਕਰਕੇ ਲਿਆ।
ਮਾੜਾ ਇੱਧਰ ਨੂੰ ਕਰ ਲੈ ਨਾਰਮਲ ਜਾ।
ਸਹੀ ਹੈ, ਚੱਲ
ਸਹੀ ਆ, ਚੱਲ
ਕਰ ਜਾ ਗਾਂ ਕਰ ਚੱਲ।
ਖੜ। ਇੰਗਲੈਂਡ ਵਾਲਾ ਗੱਭਰੂ ਤੇਜ਼ੀ ਵੱਧ ਦਿਖਾਉਂਦਾ ਥੋੜੀ ਜੀ। ਚੱਲ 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 ਚੱਲ। ਨਹੀਂ ਐਵੇਂ ਲੱਗਦਾ ਭੱਲਾ ਭੱਲਾ।
ਆਉਣ ਦੇ, ਆਉਣ ਦੇ ਬੈਕ
ਬਸ ਬਸ, ਗਾਹਾਂ ਕਰ ਲਾ, ਗਾਹਾਂ ਕਰ ਲਾ, ਆਪੇ ਪੈ ਜਾਊਗਾ। ਕਿਹੜਾ ਲੈਫਟ ਚੱਕ ਡਹੀ ਚੱਕੀ ਆਪਾਂ,
ਉਹ ਕਰਾ ਇੱਕ ਲੀ ਕੱਢ ਲਾ ਯਾਰ, ਦੁਬਾਰੇ ਪਾ ਲੈਂਦੇ ਆ।
ਲੈਫਟ ਲਾਈ ਮਾੜੀ ਜੀ
ਚੱਕੀ ਮਾੜੀ ਚੱਕ ਤਾਂ ਸਹੀ। ਉਹ ਐਂ ਚੱਕ ਲਾ, ਆਪਾਂ ਤਾਂ ਲੱਤ ਮਾਰਾਂਗੇ ਇੱਥੇ।
ਓਏ ਉਹ ਡਿੱਗੀ ਵੀ ਆ, ਗਾਂ ਨਾ ਕਰੀ, ਉਹ ਡਿੱਗੀ ਵੀ ਆ, ਲਿਫਟ ਚੱਕ ਲਾ,
ਉਹ ਡਿੱਗੀ ਵੀ ਆ,
ਧਰ ਲਾ।
ਕਰ ਦੇ। ਹੁਣ ਆਉਣ ਦੇ ਇੱਥੇ।
ਹੁਣ ਪਵਾਈ ਡੱਕਦਾ
ਮਾੜੀ ਲਿਫਟ ਚੱਕ ਕੇ ਬੈਕ ਆਉਣ ਦੇ।
ਮਾੜੀ ਲੈਫਟ ਚੱਕ ਕੇ ਚੱਲ ਚੱਕ
ਗਿਆ ਗਿਆ ਗਿਆ। ਉਹਨੂੰ ਤੇਰੇ ਸੱਤ ਲੀਟਰ ਹੀ ਕਹਿਣਾ ਆਪਾਂ ਖਾਂਦਾ ਹੈਗਾ।
ਤੇ ਨਾ।
ਆ ਟਹੀ ਲਾਤੀ। ਹਾਂ ਲਾਤੀ ਬਾਈ, ਧਰ ਲਾ, ਕਰ ਲਾ ਨੀ
ਆਹ ਜੇ ਟੈਂਕੀ ਫੁੱਲ ਨਹੀਂ ਕਰਕੇ ਲੈ।
ਆਹ ਵਾਲੀ ਲਾ ਦਈਏ।
ਹੈ।
ਹਾਂ, ਟੈਂਕੀ ਨਹੀਂ ਫੁੱਲ ਕਰਕੇ ਲੈ
ਫੁੱਲ ਤਾਂ ਬਾਈ ਇਹ ਸਾਨੂੰ ਕੋ ਵੇਚਣਾ ਪਊਗਾ ਫੇਰ ਉਹ ਕੋਈ ਕਹੇ।
ਤਾਂ ਫੇਰ ਵੀ ਕਿੰਨਾ ਖਾਂਦਾ। ਕੱਲ ਕਿੰਨਾ ਖਾ ਗਿਆ?
ਕੱਲ ਤਾਂ ਬਾਬਾ
ਕੱਲ ਅੱਜ ਐਵਰੇਜ ਕੱਢਾਂਗੇ
ਕੱਲ ਤਾਂ ਬਾਣ ਗਿੱਲਾ ਸੀ।
ਨਾ ਭਾਈ ਪਾਣ ਫੋਰ ਵੀਲ ਲਾ।
ਟੈਂਕ
ਆ ਵੀ ਇਹੋ ਜਿਹਾ ਹੀ ਆ, ਕੋਈ ਚੱਕਰ ਨਹੀਂ।
ਨਹੀਂ, ਕੱਲ ਦਾ ਫੋਰ ਵੀਲ ਲਾ ਕੇ ਪਚੱਤਰ ਪਾਵਰ ਲਾ ਕੇ।
ਚੱਲੂ ਤਾਂ ਫੋਰ ਵੀਲ 'ਚ ਹੀ ਇਹ, ਇੱਥੇ ਵੀ ਫੋਰ 'ਚ ਹੀ ਚੱਲੂ। ਆਹ ਫੋਰ ਵੀਲ 'ਚ ਬਈ ਸੌਖਾ ਰਹਿੰਦਾ।
ਜੇ ਪੂਰੀ ਤੇ
ਕਿੱਥੇ ਯਾਰ ਇੰਨਾ ਭਾਰ ਇਹਨੇ ਮੂਹਰੇ ਧੱਕਣਾ, ਕਿੱਥੇ ਇਹਨੇ ਆਪ ਖਿੱਚਣਾ, ਉਹ ਸੌਖਾ ਰਹੂਗਾ।
ਹੁਣ
ਹੈਲੋ, ਖੇਤ ਹੀ ਆ ਬਾਈ।
ਉਹ ਫੋਰ ਵੀਲ 'ਚ ਤੇਲ ਤੂਲ ਤਾਂ ਨਹੀਂ ਕੋਈ ਵਧਾਉਂਦਾ ਖਰ, ਤੇਲ ਤਾਂ ਉਨਾ ਹੀ ਖਾਊਗਾ ਇਹ।
ਕਿਵੇਂ ਕਿੰਨੇ ਕ?
ਨਹੀਂ ਵਧਾਉਂਦਾ ਮਾੜਾ ਮੋਟਾ, ਦੋ ਚਾਰ ਲੀਟਰ ਦਾ,
ਆਹੋ ਦੋ ਚਾਰ ਲੀਟਰ ਇਕੱਠੇ ਹੀ।
ਕੋਈ ਨਹੀਂ,
ਫੇਰ ਵੀ ਕਿੰਨਾ
ਦੋ ਕੁ ਲੀਟਰ ਦਾ ਵਧਾਉਂਦਾ।
ਨਾ ਨਾ ਵੀ ਕਿੰਨਾ ਖਾ ਕੱਲ ਕਿੰਨਾ ਖਾ ਗਿਆ, ਕਿੰਨੇ ਵਾਹਨ ਚ,
ਅੱਜ ਐਵਰੀ ਨਿਕਲੂ ਬਾਈ ਇੱਕ ਟੈਂਕ।
ਖਾਦਾ ਗੱਲ ਇਹਨੇ ਪੰਦਰਾਂ ਸੋਲਾਂ ਲੀਟਰ ਇਹਨੇ।
ਕਿੰਨੇ ਵਾਹਨ ਚ
ਕੌਣ ਸੀਗਾ ਸ਼ਨੀ ਸੀ?
ਹਾਂ ਹਾਂ, ਛੱਲੀਆਂ ਕਹਿਣਾ ਸੀਗਾ।
ਠੀਕ ਆ। ਦੋ ਟਰੈਕਟਰ ਮੰਗੀ ਜਾਂਦਾ ਇਹਦਾ,
ਛੱਲੀਆਂ ਦਾ ਕਾ ਹੁਣ
ਹੈਂ?
ਟਰੈਕਟਰ ਮੰਗੀ ਜਾਂਦਾ ਯਾਰ।
ਚਾਰ ਚ
ਮੈਨੂੰ ਛੱਲੀਆਂ ਕਿਹਾ। ਕਿਹੜੇ, ਕੌਣ ਮਾਰ ਰਾਈਟਰ?
ਇਸੇ ਫੋਨ ਆਇਆ ਸੀ,
ਮੈਨੂੰ ਛੱਲੀਆਂ ਕਿਹਾ, ਛੱਲੀਆਂ ਤੋੜ ਕੇ ਰੱਖੀਆਂ।
ਕਹਿੰਦਾ ਮੇਰਾ ਟਰੈਕਟਰ ਤੁਸੀਂ ਲਿਆਓ, ਕਹਿੰਦਾ ਉਹ ਦੇ ਦਿਓ, ਕਹਿੰਦਾ
ਕਿਹਨੇ? ਕੌਣ ਸੀ?
ਹੂੰ।
ਉਹ ਟਰੈਕਟਰ ਦੇ ਦਿਓ, ਕਹਿੰਦਾ ਮੇਰਾ ਟਰੈਕਟਰ ਲਿਆਓ, ਕਹਿੰਦਾ। ਮੈਂ ਤੂੰ ਰਵੀ ਨਾਲ ਗੱਲ ਕਰ ਵੀ ਬੂਟੇ ਲਾਉਣੇ ਆ, ਬੂਟੇ ਲਾਉਣੇ ਯਾਰ ਹੁਣ।
ਸ਼ਨੀ ਸੀ। ਲੰਡੂ ਭੈਣ ਦੀ ਮੈਂ ਬੂਟੇ ਦੇ।
ਦੇਖ ਸਾਨੂੰ ਠੀਕ ਆ ਨਾ?
ਬਾ ਠੀਕ ਆ ਠੀਕ ਆ।
ਹੈਂ, ਇਹ ਕਿਹੜਾ ਆਪਾਂ ਉੱਤੇ ਮੋੜਨਾਗਾ?
ਲਓ ਬਈ ਇੱਧਰ ਹੋ ਗਈ ਆਪਣੀ ਤਿਆਰੀ ਤੇ ਬਾ ਤੂੜੀ ਰਹਿ ਗਈ ਹੁਣ, ਤੂੜੀ ਇਹ ਆਉਂਦਿਆਂ ਨੂੰ ਪਾ ਦੇਣਗੇ ਤੇ ਆਪਾਂ ਚੱਲਦੇ ਆਂ ਉਧਰ। ਉਹ ਹੋਰ ਆ, ਉਹਦਾ ਬਾਹੁਣ ਵਾਲਾ ਲਾਈ ਫਿਰਦਾ, ਰੂਟਾਵੇਟਰ ਵਾਲਾ ਥੋੜੀ ਆ ਉਹ। ਆ ਜੱਸੇ ਵਾਲਾ ਗਾ ਇਹ ਬਾਈ, ਛੇ ਜਰੀ ਤੇ ਇੱਕੀ ਜਰੀਆਂ ਵਾਲੇ ਤੇ ਚੱਲਦਾ ਸੀਗਾ, ਇਹ ਤਾਂ ਬਾਹਲੇ ਚੱਕਰ ਆ।
ਚੱਕਰ ਵਾਲੇ ਆਏ ਆ। ਬਾਕੀ ਇਹਦੇ ਨਾਲ ਚੱਕਰ ਹੀ ਨਹੀਂ ਮਿਲੇ ਜਾਂਦੇ ਯਾਰ, ਇਹਦਾ ਫੋਨ ਮੀਟਰ ਚਲਾ ਕੇ
ਚਲੋ ਬਈ ਲੈ ਕੇ ਰੱਬ ਦਾ ਨਾਂ
ਗਗੜਾ ਫੋਨ ਲੈ ਤੇਰਾ ਉਹ ਜੋੜ ਕੇ।
ਚਲਾਓ। ਲਓ ਮਿੱਤਰੋ, ਇਹ ਜਮਾਂ ਹੀ ਸਾਊਂਡ ਹੈ ਨਹੀਂ ਸੀ ਆਰ ਡੀ ਦੀ, ਕੋਈ ਮਰਜ਼ੀ ਆ, ਸਾਰਿਆਂ ਦੀ ਸਾਊਂਡ ਬਿਲਕੁਲ ਵੀ ਹੈ ਨਹੀਂ ਗੀ। ਤੇ ਇੱਕ ਇਹਦਾ ਹੁਣ ਪਾਵਰ ਹੀ ਜ਼ਿਆਦਾ ਵੱਡੀ ਦਾ, ਪਚੱਤਰ ਐਚ ਪੀ ਟਰੈਕਟਰ ਆ, ਇਹਨੂੰ ਤਾਂ ਪਤਾ ਵੀ ਨਹੀਂ ਲੱਗਦਾ ਮਸ਼ੀਨ ਬਾਈ ਦਾ। ਤੇ ਹੁਣ ਦਿਖਾਉਣੇ ਆ ਇੱਧਰ ਆ ਝਰੀ ਆ ਗਈ ਆਪਣੀ, ਤੇ ਤੁਹਾਨੂੰ ਚਾਰ ਦੀ ਕੁਆਲਿਟੀ ਵੀ ਦਿਖਾਵਾਂਗੇ, ਸਾਰਾ ਕੁਝ ਦਿਖਾਵਾਂਗੇ। ਜੇ ਕਿਸੇ ਵੀਰ ਨੇ ਇੱਧਰ ਸਾਡੇ ਬਠਿੰਡੇ ਏਰੀਏ 'ਚ ਨੇੜੇ ਤੇੜੇ ਕਿਸੇ ਵੀਰ ਨੇ ਪਵਾਉਣਾ ਹੋਵੇ ਤਾਂ ਆਪਾਂ ਬਾਈਆਂ ਦਾ ਨੰਬਰ ਦੇਵਾਂਗੇ ਤੇ ਜ਼ਰੂਰ ਬਾਈਆਂ ਨਾਲ ਕੰਟੈਕਟ ਕਰਿਓ। ਲਓ ਬਈ ਵੇਖ ਲਓ, ਦੇਖੋ ਬਈ, ਟਰੈਕਟਰ ਬਿਲਕੁਲ ਵੀ ਲੋਡ ਨਹੀਂ ਲੈਂਦਾ। ਉਹ ਵੈਸੇ ਆਹ ਦੇਖੋ, ਟਰੈਕਟਰ ਦੀ ਸਪੀਡ ਵੱਧ ਕਰਕੇ ਨਾ ਆਹ ਥੱਲੇ ਜ਼ਿਆਦੇ ਰਹੀ ਜਾਂਦੇ ਆ, ਤੇ ਆਪਾਂ ਇਹਨਾਂ ਨੂੰ ਕਹਿਣਾ ਵੀ ਥੋੜਾ ਜਿਹਾ ਨਾ ਟਰੈਕਟਰ ਹੌਲੀ ਰੱਖੋ, ਵੀ ਨਹੀਂ ਵੀ ਥੱਲੇ ਨਾ ਬਾਹਲਾ ਰਵੇ। ਵੈਸੇ ਬਈ ਇਹਦੇ ਚਾਰ ਦੀ ਕੁਆਲਿਟੀ ਦਾ ਬਹੁਤ ਜ਼ਿਆਦਾ ਵਧੀਆ, ਸ਼ਕਤੀਮਾਨ ਨਾਲ ਬਹੁਤ ਜ਼ਿਆਦਾ ਫਰਕ ਆ, ਬਹੁਤ ਵਧੀਆ, ਬਹੁਤ ਬਰੀਕ ਹੈ ਇਹ ਬਈ, ਦਾਣਾ ਵੀ ਕ੍ਰਸ਼ ਕਰਦੀ ਆ ਇਹ। ਲਓ ਇੱਧਰ ਆ ਛੱਤੀ ਦੀ ਨਾਲ ਲਾਈ ਜਾਂਦੇ ਰੂਟਾਵੇਟਰ ਦੇ ਜਿਹੜੇ, ਉਧਰੋਂ ਆ ਮੋੜ ਦੇ। ਆ ਜਾਓ, ਹੁਣ ਤੁਹਾਨੂੰ perfirmance ਵੀ ਚੈੱਕ ਕਰਾਵਾਂਗੇ ਟਰੈਕਟਰ ਦੀ। ਇਹ ਸ਼ਟਲ ਸ਼ਿਫਟ ਆ ਬਈ, ਜਿੰਨਾ ਅੱਗੇ ਜੇ ਤੁਰਦਾ ਇਹ ਉਨਾ ਹੀ ਪਿੱਛੇ ਤੁਰਦਾ। ਥੋੜਾ ਨੇੜੇ ਕਰ ਲਓ, ਨੇੜੇ ਕਰ ਲਓ ਥੋੜਾ ਜਿਹਾ।
ਕਰ ਲੈ।
ਸਹੀ ਹੈ ਚਾਰ ਚਾਰ ਉੱਥੇ ਹੀ ਦੇਖਾਂਗੇ ਉਹ ਲਾਇਆ, ਹਜੇ ਤੱਕ ਤਾਂ ਸਹੀ ਲੱਗਦਾ। ਆਹ ਦੇਖੋ ਬਈ, ਬਿਲਕੁਲ ਚੱਕਰ ਨਹੀਂ ਡ੍ਰੌਪ ਕਰਦਾ ਟਰੈਕਟਰ, ਨਾਲੇ ਨੋਰਮਲ ਤੇ ਆ ਹਜੇ ਇਹ।
ਆਹ ਗੇਰੇ ਵੀ ਵਧੀਆ ਯਾਰ।
ਆਹ ਵਧੀਆ ਗਾ, ਨਹੀਂ ਦੂਜਾ ਕੱਢਣਾ ਔਖਾ ਗਾ।
ਲਓ ਬਈ ਇੱਕੀ ਸੌ ਤੇ ਛੱਡਿਆ ਇਹ ਬਈ, ਦੋ ਹਜ਼ਾਰ ਤੇ ਚੱਲੀ ਜਾਂਦਾ ਵਾ, ਸੌ ਕੀ ਡ੍ਰੌਪ ਕਰਦਾ ਗਾ। ਲਓ ਦੇਖ ਲਓ,
ਹੁਣ ਇਹ ਟੂ ਵੀਲ 'ਚ ਹੀ ਚੱਲਦਾ।
ਇਹ ਬਈ ਟੂ ਵੀਲ 'ਚ ਹੀ ਚੱਲਦਾ ਹਜੇ, ਹਜੇ ਤਾਂ ਫੋਰ ਵੀਲ ਨਹੀਂ ਲਾਇਆ।
ਇਹਨੂੰ ਪੂਰੇ ਪਾਵਰ ਵਾਲੇ ਚ ਕਰੀ ਮਾੜਾ ਪਝੱਤਰ।
ਪਗੜਾ ਥੱਲੇ ਆ ਗਿਆ।
ਹਾਂ,
ਥੱਲੇ। ਓਏ ਓਏ ਪਗੜਾ
ਉਹ ਬਗਲਾ ਚੱਕੀ।
ਲਓ ਵੀ ਆ ਹੁਣ ਇਹ ਪੂਰੇ ਪਝੱਤਰ ਐਚ ਪੀ ਦਾ ਚੱਲਦਾ ਟਰੈਕਟਰ, ਦੇਖ ਲਓ, ਤੇ ਇੱਕ ਚੱਕਰ ਵੀ ਨਹੀਂ ਤੋੜਦਾ, ਇੱਕ ਚੱਕਰ ਵੀ। ਗੇਅਰ ਕਿਹੜਾ ਹੈਗਾ?
ਲੈ ਵੀਡੀਓ।
ਪਹਿਲਾ ਮੀਡੀਅਮ। ਆਹ ਦੇਖ ਲਓ ਬਈ, ਗੇਅਰ ਪਹਿਲਾ ਮੀਡੀਅਮ ਆ ਇਹਦਾ। ਉਹਦਾ ਵੈਸੇ ਦੂਜਾ ਮੀਡੀਅਮ ਵੀ ਲੈ ਲੈਂਦਾ ਟਰੈਕਟਰ, ਪਰ ਫਿਰ ਸਪੀਡ ਵਾਲੀ ਵੱਧ ਜਾਂਦੀ ਆ, ਤਾਂ ਨਹੀਂ ਆਪਾਂ ਦਿੰਦੇ ਸੀ। ਲਓ ਵੀ ਕਿਤੇ ਸੌ ਆਰਪੀਐਮ ਡ੍ਰੌਪ ਕਰਦਾ ਨਹੀਂ, ਇਹਨੂੰ ਪਤਾ ਨਹੀਂ ਲੱਗਦਾ ਵੀ ਹੈਗਾ ਸੌ। ਤੇ ਇੱਧਰ ਸਾਡੀ ਦੂਜੀ ਲਾ ਦੋ ਕਿਹੜੇ। ਆਹ ਦੇਖੋ ਛੱਡ ਸ਼ਰਤੇ ਦਾ ਪੂਰਾ ਨਜ਼ਾਰਾ ਬਈ, ਕੋਈ ਗੇਅਰ ਨਹੀਂ ਉਧਰੋਂ ਛੇੜਨਾ, ਬਸ ਇੱਥੋਂ ਕਰਿਆ ਤੇ ਚੱਲ। ਜਦੋਂ ਟਰਾਲਾ ਭਰ ਗਿਆ ਬਈ ਉਦੋਂ ਦਿਖਾਵਾਂਗੇ ਤੁਹਾਨੂੰ ਵੀ ਕਾਰ ਦੀ ਕੁਆਲਿਟੀ।
ਨਾ ਨਾ ਨਾ, ਉਹਦੀ ਤਾਂ ਉਹਦੀ ਤਾਂ ਨਾਈ ਦਿਖਾਈ।
ਹੋਰ ਲਓ ਬਈ ਤੁਸੀਂ ਐਂ ਦੇਖ ਲਓ, ਮੱਕੀ ਦਾ ਵੀ ਆਪਣੇ ਐਡਾ ਕਰਦਾ ਵਾ, ਕੱਲਾ ਟਰੈਕਟਰ ਦੀ ਛਤਰੀ ਦੀਦੀ ਆ। ਤੇ ਇਹ ਪਾਇਨੀਅਰ ਦਾ ਅਠਾਰਾਂ ਸੰਤਾਲੀ ਵੀ ਆ, ਆਹ ਜਿਹੜਾ ਅਠਾਰਾਂ ਚੁਤਾਲੀ ਹੁੰਦਾ ਗਾ, ਮੈਂ ਗਲਤ ਬੋਲ ਗਿਆ, ਤੇ ਉਹ ਵੀ ਆ ਇਹ। ਤੇ ਮੱਕੀ ਵੀ ਪੂਰੀ ਵਧੀਆ ਗਈ, ਮਤਲਬ ਆਈ ਆਈ ਹੋਈ ਆ। ਆਹ ਚੋਬਰ ਦਾ ਟਰੈਕਟਰ ਆ।
ਆ ਬਈ ਹੁਣ ਆਪਾਂ ਟਰਾਲਾ ਕੱਢਤਾ ਟਰੈਕਟਰ ਪਿੱਛੋਂ, ਕਿਉਂਕਿ ਬਈ ਇਹ ਨਾ ਮਸ਼ੀਨ ਨੂੰ ਝਟਕਾ ਵੱਜਦਾ, ਜਾਂ ਉਹਨੇ ਝਾ ਜਿੰਨਾ ਆਪਾਂ ਝਟਕਾ ਵੱਜੂਗਾ ਮਸ਼ੀਨ ਨੂੰ ਉਹ ਫਿਰ ਖਰਾਬ ਹੋ ਜਾਂਦੀ ਆ। ਤਾਂ ਕਰਕੇ ਵੀ ਜਦੋਂ ਇੰਨਾ ਕੁ ਥਾਂ ਜਿਹਾ ਬਣ ਗਿਆ ਫਿਰ ਆਪਾਂ ਇਹ ਟਰਾਲਾ ਕੱਢ ਹੀ ਲਿਆ। ਬਈ ਜਦੋਂ ਤਾਂ ਮੰਨ ਲਾ ਜਮਾਂ ਹੀ ਗਿੱਲਾ ਹਨਾ, ਵੀ ਕਿਸੇ ਸਾਰੀ ਨੀ ਗਾ, ਵੀ ਟਰੈਕਟਰ ਨਹੀਂ ਤੁਰਦਾ ਨਾਲ ਹਨਾ, ਉਦੋਂ ਆ ਉਹ ਚੀਜ਼ ਵਾਸਤੇ ਆ ਇਹ। ਤੇ ਨਹੀਂ ਵੈਸੇ ਕੋਈ ਲੋੜ ਨਹੀਂ ਗੀ ਆਪਾਂ ਨੂੰ ਐ ਵੀ ਟਰੈਕਟਰ ਮਗਰ ਰੱਖਣ ਦੀ। ਤੇ ਤੁਸੀਂ ਕੁਆਲਿਟੀ ਦੇਖੋ ਬਈ ਕਿੰਨਾ ਬਰੀਕ ਆ। ਆਹ ਦੇਖੋ ਬਈ ਦਾਣੇ ਦਾਣਿਆਂ ਨੂੰ ਵੀ ਇਹ ਕ੍ਰਸ਼ ਕਰਦੀ ਆ। ਲਓ ਬਈ ਦੇਖ ਲਓ, ਤੁਹਾਨੂੰ ਕੋਈ ਵੀ ਦਾਣਾ ਨਹੀਂ ਸਾਬਤਾਂ ਦੇਖਣ ਨੂੰ ਮਿਲੂ। ਆਹ ਦੇਖੋ, ਲਓ ਦਾਣੇ ਦੇ ਵੀ ਉਹ ਕ੍ਰਸ਼ ਹੋਇਆ ਹੋਇਆ, ਇਹ ਦਾਣੇ ਦੇ ਵੀ ਟੋਟੇ ਹੋਏ ਪਏ ਆ। ਤੇ ਚਲੋ ਹੁਣ ਆਪਾਂ ਤੁਹਾਨੂੰ ਹੋਰ ਅੱਗੇ ਦਿਖਾਉਣੇ ਆ। ਹੁਣ ਵੀ ਆਪਾਂ ਉੱਧਰ ਉੱਥੇ ਪਾਵਾਂਗੇ, ਉੱਥੇ ਉਹ ਬੰਦਿਆਂ ਨੇ ਕਰ ਲਿਆ ਤਿਆਰ ਤੂੜੀ ਤਾੜੀ ਪਾ ਕੇ। ਤੇ ਇਹ ਬਾਈਆਂ ਦਾ ਆਪਾਂ ਨੰਬਰ ਤੁਹਾਨੂੰ ਦੇ ਦਾਂਗੇ ਬਈ, ਜੇ ਸਾਡੇ ਏਰੀਆ ਦੇ ਇੱਥੇ ਬਠਿੰਡੇ ਦੇ ਨੇੜੇ ਤੇੜੇ ਕਿਸੇ ਵੀਰ ਨੇ ਪਵਾਉਣਾ ਹੋਵੇ ਅਚਾਰ ਇਹਨਾਂ ਤੋਂ ਪਵਾ ਸਕਦਾ। ਪੂਰਾ ਵਧੀਆ ਅਚਾਰ ਪਾਉਂਦੇ ਆ, ਪੂਰੀ ਵਧੀਆ ਕੁਆਲਿਟੀ ਆ। ਤੇ ਇਹ ਬਾਕੀ ਬਾਈਆਂ ਨਾਲ ਤੁਸੀਂ ਗੱਲ ਕਰ ਲਿਓ ਵੀ ਕਿਵੇਂ ਪਵਾਉਣਾ ਤੁਸੀਂ, ਵੀ ਜੇ ਤਾਂ ਆਪਦੇ ਟਰੈਕਟਰ ਟਰਾਲੀ ਕਰ ਲਓਗੇ, ਇੱਕ ਟਰਾਲਾ ਤਾਂ ਇਹਨਾਂ ਦਾ ਆਪਦਾ ਹੋਊਗਾ, ਤੇ ਇੱਕ ਜੇ ਟਰੈਕਟਰ ਤੁਸੀਂ ਮੰਗਾਉਣਾ ਹੋਵੇ ਤਾਂ ਉਹ ਵੀ ਮੰਗਾ ਸਕਦੇ ਹੋ ਬਾਈਆਂ ਤੋਂ। ਨਾਲ ਇਹ ਇੱਕ ਟਰੈਕਟਰ ਟਰਾਲਾ ਦਿੰਦੇ ਆ, ਆਹ ਆਹੀ ਦਿੰਦੇ ਆ, ਠੀਕ ਆ। ਤੇ ਬਾਕੀ ਦੂਜਾ ਮਸ਼ੀਨ ਨਾਲ ਤਾਂ ਹੋਊਗਾ। ਕੁਆਲਿਟੀ ਚੈੱਕ ਕਰੋ ਮਿੱਤਰੋ ਕਰਾਂ। ਆ ਗਿਆ ਕਹਿੰਦੇ ਇੰਗਲੈਂਡ ਵਾਲਾ ਗੱਭਰੂ ਆ, ਇੱਕੋ ਹੀ ਜਾਗਦੀ ਆ, ਇੱਕੋ ਹੀ। ਲੈ ਬਈ ਕੁਆਲਿਟੀ ਦਾ ਸਿਰਾ ਜਮਾਂ ਚਾਰ ਦੀ, ਬਹੁਤ ਜ਼ਿਆਦਾ ਵਧੀਆ, ਇੱਕ ਵੀ ਦਾਣਾ ਸਾਬਤ ਨਹੀਂ ਆਉਂਦਾ।
ਇਹਦਾ ਵੀ ਬੈੱਡ ਜ਼ਿਆਦਾ ਉੱਚਾ ਹੈਗਾ, ਤਾਂ ਕਰਕੇ ਇਹ ਜ਼ਿਆਦਾ ਉੱਚੀ ਉਹ ਰੱਖਦੇ ਆ। ਲਓ ਬਈ ਕਰੋ ਚੈੱਕ ਬਈ, ਮੱਕੀ ਦੀ ਹਾਈਟ ਵੀ ਬਹੁਤ ਆ, ਉਹ ਤੁਸੀਂ ਦੇਖ ਲਓ ਬਈ, ਟਰੈਕਟਰ ਦੀ ਗੱਲ ਛਤਰੀ ਉੱਤੇ ਜਾਂਦੀ ਆ, ਇੰਨਾ ਕਰਦਾ ਮੱਕੀ ਦਾ। ਬਾਕੀ ਬਈ ਛੱਲੀਆਂ ਬਹੁਤ ਵਧੀਆ ਨੇ, ਕਿਤੇ ਵਿਰਲੇ ਵਿਰਲੇ ਦੇ ਇੱਕ ਤੇ ਨਹੀਂ ਦੋ ਤਾਂ ਹੈਗੀਆਂ ਹੈਗੀਆਂ ਹੀ ਆ, ਦੋ ਦੋ ਛੱਲੀਆਂ ਤਾਂ ਹੈ ਹੀ ਹੈਗੀਆਂ। ਇਹ ਹੈਗੀ ਆ ਬਈ ਪਾਇਨਰ। ਉਹ ਬਈ ਪਾਇਨਰ ਦਾ ਆਪਾਂ ਹੁਣ ਫਰਕ ਦੇਖਿਆ ਹੈਗਾ, ਕਿਉਂਕਿ ਇਸ ਵਾਰ ਆਪਾਂ ਆਪ ਤਾਂ ਬੀਜ ਹੋਰ ਬੀਜਿਆ ਹੈਗਾ ਤੇ ਇਹ ਜਲਦੀ ਆ ਜਾਂਦਾ, ਘੱਟ ਦਿਨਾਂ 'ਚ ਹੀ ਆ ਜਾਂਦਾ। ਵੈਸੇ ਵਾਹਣ ਬਈ ਇੰਨਾ ਕੁ ਗਿੱਲਾ ਹੈਗਾ, ਹਜੇ ਕੋਈ ਬਾਹਲਾ ਜ਼ਿਆਦਾ ਗਿੱਲਾ ਵੀ ਨਹੀਂ ਹੈਗਾ, ਤੇ ਹਜੇ ਤੱਕ ਤਾਂ ਟਰਾਲੇ ਵਧੀਆ ਫਿਰਦੇ ਆ। ਬਾਕੀ ਗਾਂਹ ਦੇਖੋ ਜੇ ਵੱਧ ਗਿੱਲਾ ਆ ਗਿਆ ਤਾਂ ਫੇਰ ਕੀ ਹੋ ਸਕਦਾ ਵੀ ਸੁੱਕਣਾ। ਆਹ ਮੁੰਡਾ ਲਾਈਟਾਂ ਮਾਰਦਾ ਇਹ, ਪਰ ਲਾਈਟ ਇੱਕੋ ਹੀ ਜਗਦੀ ਇਹਦੀ। ਲਓ ਵੀ ਆਪਣਾ ਪਹਿਲਾ ਟਰਾਲਾ ਆ ਗਿਆ, ਤੇ ਇਹ ਆਪਾਂ ਲਾ ਕੇ ਇੱਕੋ ਥਾਂ ਨਹੀਂ ਲੱਤੜੇ, ਕਿਉਂਕਿ ਬਈ ਆਇਆ ਜਿੰਨਾ ਆਪਾਂ ਪਤਲਾ ਕਰਾਂਗੇ ਇਹਨੂੰ ਉਨੀ ਲੱਤੜ ਜ਼ਿਆਦਾ ਹੋਊ। ਤੇ ਆਪਾਂ ਥੱਲੇ ਤੂੜੀ ਪਾਉਣੇ ਆ ਇਹਦੇ ਵੀ ਮਿੱਟੀ ਕਰਕੇ। ਤੇ ਜੇ ਵੀ ਇਹ 'ਚ ਹੁਣ ਜਿਵੇਂ ਮੰਨ ਲਓ ਮੱਕੀ ਗਿੱਲੀ ਆ ਤਾਂ ਉਹ ਸੋਕ ਲੈਂਦੀ ਆ, ਵੀ ਚਾਰ ਖਰਾਬ ਘੱਟ ਹੁੰਦਾ। ਤੇ ਆਏਂ ਆਪਾਂ ਫਿਰ ਹੁਣ ਲੱਤੜ ਕਰਦੇ ਆ ਇਹਨੂੰ ਪਤਲਾ ਪਤਲਾ ਕਰਕੇ, ਕਿਉਂਕਿ ਜਿੰਨਾ ਪਤਲਾ ਹੋਊ ਉਨੀ ਲੱਤੜ ਜ਼ਿਆਦਾ ਵਧੀਆ ਹੋਊਗੀ, ਜ਼ਿਆਦਾ ਹੋਊ।
ਆਹ ਆ ਗਿਆ ਆਪਣਾ ਦੂਜਾ ਟਰਾਲਾ। ਇਹ ਆਪਾਂ ਬਈ ਬਾਹਲਾ ਭਰਿਆ ਵੀ ਨਹੀਂ ਸੀਗਾ ਇਹ, ਤੇ ਠੀਕ ਜਿਹਾ ਹੀ ਸੀਗਾ ਇਹ। ਹਾਂ ਦੇਖ ਲਿਆ ਯਾਰ ਤੋਂ।
ਤੇ ਪੋਸਟ ਦਾ ਬੱਕਰਾ ਤੋਂ ਲਿਆ। ਅੰਦਰ ਹੀ ਰੱਖਿਆ ਤੁਸੀਂ, ਅੰਦਰ ਹੀ ਰੱਖਿਆ ਤੁਸੀਂ।
ਅਰੇ ਮਾਰੋ ਨਾ ਦੋ। ਇੱਧਰ ਹੋ ਗਿਆ ਕੰਮ ਉਹੀ। ਹਾਂ ਤੇਰੀ ਉਹ ਵੀ ਖੁੱਭ ਗਿਆ। ਰਾਵੀ ਡਾਊਨ। ਚੱਲ ਇੱਕ ਵਾਰੀ ਹੋਰ। ਓਏ ਉਹਦੀ ਰੋਕ ਲਿਆ ਕਰ, ਸਲਿੱਪ ਨਾ ਵੱਜਣ ਦਿਆ ਕਰ। ਉਹ ਮੋੜਦਾ ਕਿਉਂ ਐ?
ਆ ਬ੍ਰੇਕ ਵਾਲਾ ਮੁੜਦਾ ਨਹੀਂ ਪਰ ਇਹ।
ਨਹੀਂ ਮੁੜਦਾ, ਮੂਹਰੇ ਭਾਰ ਵਾਲਾ ਹੁੰਦਾ।
ਐਨੇ ਭਾਈ ਨੇ ਕਿੱਦਾਂ ਡਾਲ ਲੈ ਕੇ
ਇਹ ਧੱਕਾ ਲਾਉਂਦੇ ਸੀ ਪਿੱਛੋਂ।
ਜਾਊਗਾ ਜਾਊਗਾ
ਬਸ ਆ ਐਤਕੀ ਜਾਵੜਾ ਜਾਵੜਿਆ।
ਜਾਊਗਾ ਜਾਂਦਾ ਕਿਉਂ ਨਹੀਂ।
ਹੁਣ ਤੂੰ ਆਣਾ ਖਾ ਓਏ ਲੈਫਟ ਕਿੱਧਰ ਚੱਕਦੀ?
ਲੈਫਟ ਜਾ ਕੇ ਕੂਪ
ਜੋਸ਼ ਆ ਗਿਆ ਜੋਸ਼, ਥੋੜਾ ਜੋਸ਼ ਆ ਗਿਆ।
ਓਏ ਕਹੀ ਨਾ ਕੱਢ ਦੋ ਹੁਣ।
ਆਈ ਤੈਨੂੰ
ਓਏ ਜ਼ੋਰ ਦੇਖੀ ਲੈ, ਉਹ ਦੇਖੀ।
ਆਹ ਗੱਡੀ
ਓ ਚੱਲ ਓਏ, ਹੁਣ ਇਹਨਾਂ ਧੱਕਾ ਲਾਉਣੇ ਆ। ਓਏ ਹਿਸਾਬ ਨਾਲ ਲਾਈ, ਕਿਤੇ ਬੇੜ ਦੇ ਥੱਲੇ ਵੜ ਜਾਣ ਉਹਦੇ। ਲਓ ਵੀ ਦੇਖੋ ਬਈ, ਸੱਤਰ ਐਚ ਪੀ ਦਾ ਜ਼ੋਰ ਟੂ ਵੀਲ 'ਚ ਧੱਕੀ ਜਾਂਦਾ। ਉਹ ਫੋਰ ਵੀਲ ਵਾਲੇ ਨੂੰ ਕੋ ਚਾਰੇ ਜ਼ੋਰ ਦੇਖਣ ਲੱਗ ਜਾਂਦਾ। ਉਹਦੀ ਲਾੜ ਦੇਖੋ, ਆ ਚੋਬਰ ਦਾ ਟਰੈਕਟਰ ਆ ਇਹ।
ਐ ਐ ਰੱਖਿਆ ਅੜੀਆਂ ਕੱਢਣ ਨੂੰ।
ਅੜੀਆਂ ਕੱਢਣ ਦਾ ਰੱਖਿਆ ਹੁਣ। ਆਹਾ ਇੱਕ ਦਾ ਟੋਚਨ ਪਾ ਲਓ ਮੂਰੇ, ਮਿੱਟੀ ਦੂਜੀ ਕੱਢਤੀ ਥੱਲੋਂ। ਲਓ ਜੀ, ਉਦੋਂ ਬਾਅਦ ਤਾਂ ਕੰਮ ਹਜੇ ਵਧੀਆ ਚੱਲੀ ਜਾਂਦਾ। ਇੱਥੇ ਬਸ ਥੋੜਾ ਗਿੱਲਾ ਆ ਗਿਆ ਸੀ ਤੇ ਉਦੋਂ ਬਾਅਦ ਤਾਂ ਨਹੀਂ ਹਜੇ ਕੋਈ ਟਰੈਕਟਰ ਖੁੱਭਿਆ ਆਪਣਾ ਤਾਂ। ਚਲੋ ਵਧੀਆ ਚਾਰ ਪੈ ਜੇ ਬਈ। ਟਰੈਕਟਰ ਦੀ perfirmance ਪੂਰੀ ਘੈਂਟ ਆ, ਪੂਰੀ ਵਧੀਆ। ਬਸ ਹਜੇ ਇਹ ਚੌਂਹਠ ਕੁ ਘੰਟੇ ਚੱਲਿਆ, ਹਜੇ ਤੇਲ ਜ਼ਰੂਰ ਥੋੜਾ ਜਿਹਾ ਵੱਧ ਖਾ ਰਿਹਾ। ਤੇ ਉਹ ਆਪਾਂ ਕੀਤੀ ਸੀ ਗੱਲ ਏਜੰਸੀ ਵਾਲਿਆਂ ਨਾਲ, ਉਹ ਕਹਿੰਦੇ ਕਹਿੰਦੇ ਘਟਾਊਗਾ ਇਹ ਇੱਕ ਸਰਵਿਸ ਤੇ, ਤੇ ਫਿਰ ਉਦੋਂ ਬਾਅਦ ਕਹਿੰਦੇ ਬਸ ਹੋ ਜੂ ਸੈੱਟ ਫਿਰ। ਹੁਣ ਆਪਾਂ ਇੱਕ ਬਈ ਮੱਕੀ ਵੀ ਘੱਟ ਹੀ ਬੋਆਉਣੇ ਆ।
ਇਹ ਚਾਰ ਤਾਂ ਹੈ ਨਹੀਂ ਇੰਨੀ, ਚਾਰ ਤਾਂ ਠੰਡਾ ਰਹਿੰਦਾ। ਹਾਂ, ਮੈਂ ਤੇਰੇ ਕੋਲ ਪੱਤਾ ਤਾਂ ਹਟਦਾ।
ਲੋ ਬਈ, ਬਾ ਇੰਨਾ ਕੁ ਰਹਿ ਗਿਆ। ਇਹ ਹੋਊ ਅੱਧਾ ਕਿੱਲਾ ਹੋਊ ਚਾਰ ਕਿੱਲਿਆਂ ਵਾਲਾ, ਤੇ ਬਸ ਫਿਰ ਆਪਣਾ ਜਾਊ ਨਿਬੜ। ਉਹ ਕੋਈ ਆਪਾਂ ਬਾਹਲੀ ਕੋਈ ਕਿਉਂ ਅੱਜ ਆਪਦਾ ਚਾਰਜਾ ਪਾਉਣਾ ਸੀ, ਤਾਂ ਕਰਕੇ ਵੀ ਬਾਹਲੀ ਬਾਈ ਵਰਗੇ ਖਿੱਚ ਖੁੱਚ ਨਹੀਂ ਕਰਦੇ ਤੇ ਆਰਾਮ ਨਾਲ ਹੀ ਪਾਉਣੇ ਆ। ਲਓ ਬਈ ਮਿੱਤਰੋ, ਪੈ ਗਿਆ ਚਾਰ ਤੇ ਬਸ ਵਾਹਵਾ ਬਚਤ ਹੀ ਰਹੀ ਵੈਸੇ ਪੈ, ਸਵੇਰੇ ਬੱਦਲ ਜੇ ਵੀ ਸੀ ਤੇ ਚਲੋ ਵਧੀਆ ਨਿਬੜ ਗਿਆ। ਆ ਕਰੀ ਦੁਬਾਰੇ। ਲਓ ਵੀ ਆਹ ਚੈੱਕ ਕਰੋ, ਹੁਣ ਇੱਥੇ ਆ ਥੱਬੇ ਰਹਿ ਗਏ ਸੀ, ਇਹ ਰਹਿ ਗਏ ਲਾ ਦਿੰਦੇ ਆ ਬਸ, ਤੇ ਉੱਧਰ ਵੀ ਨਿਬੜ ਗਿਆ। ਆਹਾ ਟਰਾਲਾ ਦਾ ਵੈਸੇ ਵੇਚਣਾ ਹੀ ਆ ਬਾਈ ਵਰਗਿਆਂ ਨੇ, ਇਹ ਤਾਂ ਅਸੀਂ ਲੈ ਜਾਂਗੇ। ਤੇ ਚਲੋ ਜੀ, ਲੋ ਜੀ, ਇਹਦੇ ਨਾਲ ਆਪਣਾ ਆਹ ਆਪਣੀਆਂ ਵੀਡੀਓ ਹੁੰਦੀ ਆ ਖਤਮ। ਧੰਨਵਾਦ।